ਹਾਂਜੀ ਜਿਸ ਵੇਲੇ ਜਿਹੜਾ ਇਹ ਇਨਸੀਡੈਂਟ ਜਲੋਰਾਣਾ ਚ ਹੋਇਆ ਹੈ ਤੇ ਨੌਜਵਾਨ ਦਾ ਹੱਥ ਜਿਹੜਾ ਬੁੱਟ ਵੱਢ ਦਿੱਤਾ ਗਿਆ ਬਾਜੂ ਦੇ ਨਾਲ ਉਹ ਇਹ ਚੀਜ਼ ਸਾਰਾ ਮਾਨਦਾ ਸੀ ਇਹ ਸਾਨੂੰ ਜਿਹੜਾ ਇੱਕ ਇਤਲਾਹ ਮਿਲੀ ਸੀ ਕਿ ਮਿਤੀ 12 12 25 ਨੂੰ ਸ਼ਾਮ ਦੇ ਵਕਤ ਇੱਕ ਹਰਸ਼ ਕੁਮਾਰ ਜਿਹੜਾ ਮੁੰਡਾ ਹੈਗਾ ਜਿਹੜਾ ਮਾਤਾਬ ਘੜਦਾ ਰਹਿਣ ਵਾਲਾ ਹੈਗਾ ਇਹ ਰਿਕਵਰੀ ਦਾ ਕੰਮ ਕਰਦਾ ਹੈਗਾ ਤੇ ਇਹ ਆਪਣੀ ਰਿਕਵਰੀ ਵਾਸਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀਗਾ ਤੇ ਇਹਨੂੰ ਜਿਹੜੇ ਇੱਕ ਨਖਿੱਲ ਉਰਫ ਬੋਆ ਤੇ ਜਿਹੜਾ ਜਸਮੀਤ ਸਿੰਘ ਜਿਹੜਾ ਹੈ ਕਿ ਦੋਨੋਂ ਲਾਹੌਰ ਹੀ ਦਾ ਕਰਦੇ ਰਹਿਣ ਵਾਲੀ ਹੈਗੇ ਆ ਇਹਨੂੰ ਉਹਨਾਂ ਨੂੰ ਘੇਰਿਆ ਤੇ ਜਦੋਂ ਇਹਨੂੰ ਘੇਰਿਆ ਤੇ ਜਿਹੜਾ ਹਰਸ਼ ਕੁਮਾਰ ਸੀਗਾ ਇਹਦੇ ਕੋਲ ਇਹਦੇ ਬਿਆਨ ਮੁਤਾਬਿਕ ਇਹਨੇ ਆਪਣੀ ਮੋਟਰਸਾਈਕਲ ਤੇ ਜਿਹੜਾ ਹੈਗਾ ਇੱਕ ਤਲਵਾਰ ਰੱਖੀ ਸੀਗੀ ਕਿ ਜਦੋਂ ਇਹਨੂੰ ਲੱਗਿਆ ਕਿ ਅਪ੍ਰੀਹੈਂਸ਼ਨ ਹੋਈ ਕਿ ਮੈਨੂੰ ਇਹ ਮਾਰਨਾ ਕੁੱਟਣਾ ਹੈ ਤੇ ਇਹਨਾਂ ਨੇ ਹਰਸ਼ ਨੇ ਆਪਣੀ ਤਲਵਾਰ ਕੱਢੀ ਤੇ ਇਹਨਾਂ ਦੇ ਵਾਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤੇ ਬਟ ਇਹਦਾ ਮੀਨ ਟਾਈਮ ਜਿਹੜਾ ਹੈਗਾ ਨikhil ਅਤੇ Jasminder ਇਹਨਾਂ ਨੇ ਤੇ ਤਲਵਾਰ ਖੋਕੇ ਹੀ ਤੇ ਉਹਦੇ ਹੀ ਹੱਥ ਦੇ ਉੱਪਰ ਸੱਟ ਮਾਰੀ ਕਿ ਜਿਸ ਕਰਕੇ ਇਹ ਸੱਟ ਲੱਗੀ ਸੀ। ਇਹ ਕੀ ਚਾਰਨ ਸੀ ਆ ਜਿਹੜੇ ਦਾ ਜੇ ਇਹਨਾਂ ਜਿਹੜੀ ਇੱਧਰ ਹੀ ਨੌਮਤ ਆ ਰਹੀ ਜੀ ਹੱਥ ਵਢਣ ਦਾ ਬਟ ਵਢ ਦਿੱਤਾ ਜਿਹੜਾ ਕੀ ਚਾਰਨ ਸੀ ਇਹਨਾਂ ਵਿਚਾਰ ਇਹਦੇ ਵਿੱਚ ਜਿਹੜਾ ਹਰਸ਼ ਕੁਮਾਰ ਹੈਗਾ ਇਹਦੀ ਸਟੇਟਮੈਂਟ ਆਪਾਂ ਜਦੋਂ ਲਈ ਜੀ ਆ ਉਹਦੇ ਵੱਲੋਂ ਇਹ ਦੱਸਿਆ ਗਿਆ ਕਿ ਜਿਹੜਾ ਅ ਹਰ ਜਸਮੀਤ ਸਿੰਘ ਨਿਗਾਇਆ ਤੇ ਇਹਦਾ ਚਾਚਾ ਜਿਹੜਾ ਹੈਗਾ ਹਰਸਿਮਰਨਜੀਤ ਸਿੰਘ ਉਹ ਪ੍ਰਿੰਸ ਜਿਹੜਾ ਹੈਗਾ ਇਹ ਕੋਈ ਗੈਰ ਕਾਨੂੰਨੀ ਧੰਦੇ ਕਰਦੇ ਸੀਗੇ ਆ ਤੇ ਇਹਨੂੰ ਇਹਦੇ ਬਾਰੇ ਇਤਲਾ ਮਿਲੀ ਹੋਈ ਸੀਗੀ ਤੇ ਉਸ ਕਰਕੇ ਇਹਨੂੰ ਲੱਭਦੇ ਪਏ ਸੀਗੇ ਤੇ ਜਿਸ ਦਿਨ ਇਹਨੂੰ ਮਤਲਬ ਕਿ ਇਹਨੂੰ ਰੋਕਿਆ ਤੇ ਉਸ ਟਾਈਮ ਇਹ ਟਕਣਾ ਹੋਈ ਸੀਗੀ ਤੇ ਜਦੋਂ ਇਹਨਾਂ ਨੂੰ ਸੱਟਾਂ ਮਾਰੀਆਂ ਗਈਆਂ ਸੀਗੀਆਂ ਤਾਂ ਉਸ ਤੇ ਕਾਰਵਾਈ ਕਰਦੇ ਹੋਏ ਸਾਡੀ ਸਿਟੀ ਥਾਣੇ ਨੇ ਮੁਕਦਮਾ ਨੰਬਰ 270 ਅਤੀ ਤਾਰਾ 1262 1152 1182 109 3523 ਤੇ 62 ਬੀਐਨਐਸ ਦਰਜ ਕੀਤਾ ਸੀ ਅੱਜ ਸਜੜਾ ਇਹ ਚ ਜਿਹਦੇ ਜਿਸੇ ਪਾਰਟੀ ਦਾ ਟ੍ਰਾਂਨਰ ਸੀ ਆ ਜਿਹੜਾ ਪ੍ਰਿੰਸ ਪ੍ਰਿੰਸ ਨਾਮ ਦਾ ਰਹਾ ਵਾ ਉਹਰਾ ਜੀ ਰੋਲ ਆ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਹਰਸ਼ ਕੁਮਾਰ ਜਿਹੜਾ ਹੈਗਾ ਆ ਇਹਨਾਂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜਾ ਹਰਸ਼ਮਰਨਜੀਤ ਸਿੰਘ ਹੈਗਾ ਆ ਜਿਹੜਾ ਕਿ ਜਸਮੀ ਸਿੰਘ ਦਾ ਚਾਚਾ ਲੱਗਦਾ ਹੈਗਾ ਇਹ ਕੋਈ ਗੈਰਕਾਨੂੰਨੀ ਧੰਦੇ ਕਰਦੇ ਆ ਇਹ ਜ ਤਫਤੀਸ਼ ਦਾ ਪਾਠ ਹੈਗਾ ਕਿ ਕਿਹੜੇ ਗਾਇਰ ਕਰੋਗੇ ਤਾਂ ਜਿਹੜੇ ਕਰਦੇ ਹੈਗੇ ਆ ਉਸ ਬਾਰੇ ਜਿਹੜਾ ਹੈਗਾ ਉਹ ਵਿਤਿਮ ਤੋਂ ਪੁੱਛਿਆ ਜਾਵੇਗਾ ਕਿ ਜਿਹੜੀ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਪੁੱਛੀ ਜਾਵੇ। ਇਹ ਸਰ ਦੱਸ ਸਕਦੇ ਜਿਹੜੀ ਪਾਰਟੀ ਦਾ ਲੇਡੀ ਵਿਜ਼ਾ ਕੌਂਸਲਰ ਹੈ ਜਿਹੜੀ ਪਾਰਟੀ ਦਾ ਕੌਂਸਲਰ ਹੈ। ਅੱਛਾ ਇਹ ਤੇ ਪਹਿਲਾਂ ਵੀ ਚੰਦੇ ਪਰਚੇ ਬਹੁਤ ਆ ਜਿਹੜੇ ਕੌਂਸਲਰ ਆ ਜਿਹੜਾ ਜਿਹਦੇ ਮੰਨ ਲਓ ਮੇਨ ਰੋਲ ਆ ਰਿਆ ਵਾ ਜਿਹੜਾ ਇਹ ਚਾਚਾ ਵਾ ਜਿਹੜਾ ਪ੍ਰਿੰਸ ਪ੍ਰਿੰਸ ਨਾਮ ਦਾ ਜਿਹੜਾ ਕੌਂਸਲਰ ਆ ਇਹ ਇਹ ਤਾਂ ਇਹਨਾਂ ਦਾ ਪਹਿਲਾਂ ਵੀ ਰਾਫੀ ਪਰਚੇ ਦਰਜਾਰੇ ਜਿਹੜੇ ਪਰਚੇ ਦਰਜਾਰਨਾਂ ਤੇ ਕ੍ਰਿਮੀਨਲ ਰਿਕਾਰਡ ਦਿੱਤਾ ਬਾਕੀ ਹੈਗਾ ਅਜੇ ਤਫਤੀਸ਼ ਦਾ ਜਿਹੜਾ ਕ੍ਰਿਮੀਨਲੀ ਸਟੇਜਤੀ ਹੋ ਗਈ ਹੈ ਜਿਹਦੇ ਸਾਡੇ ਕੋਲ ਸੀਸੀਟੀਵੀ ਫੁਟੇਜ ਵੀ ਸਾਡੇ ਹੱਥ ਆਈ ਹੋਈ ਹੈ ਜਿਹਦੇ ਵਿੱਚ ਇਹ ਜਿਹੜਾ ਸਾਰਾ ਇਨਸੀਡੈਂਟ ਸਪੈਲ ਹੋਇਆ ਹੈ ਤੇ ਜਿਹੜੀ ਬੰਦੀ ਕਾਰਵਾਈ ਹੋਗੀ ਆਪਾਂ ਕਰਾਂਗੇ ਜਿਹੜੇ ਇਸ ਟਾਈਮ ਜਿਹੜੇ ਕਿੰਨੋਂ ਜਿਹੜੇ ਦੋਸ਼ੀ ਹੋਗੇ ਉਹ ਖਰਾਬ ਹੋਗੇ ਸਾਡੀ ਜਿਹੜੀ ਟੀਮ ਹੋ ਗਈ ਹੈ ਇਹਨਾਂ ਨੂੰ ਲੱਭੀ ਪਈ ਹੈ ਭਾਲ ਦੀ ਪਈ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ